ਈਸਾ ਸੱਚ ਦੇ ਪੱਖ ਦੇ ਖੜਾ ਹੁੰਦਾ ਹੈ ਤਾਂ ਫਿਰ ਸੂਲੀ ਤੇ ਲਟਕਦਾ ਹੈ। ਕਦੀ ਕਦਾਈ ਕੋਈ ਸੁਕਰਾਤ ਸੱਚ ਦਾ ਦਾਮਨ ਪਕੜਦਾ ਹੈ ਤਾਂ ਜ਼ਹਿਰ ਦਾ ਪਿਆਲਾ ਪੀਣ ਤੇ ਮਜਬੂਰ ਹੁੰਦਾ ਹੈ। ਕਦੀ ਕਦਾਈ ਗੁਰੂ ਨਾਨਕ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚ ਦੇ ਪੱਖ ਦੇ ਵਿੱਚ ਖੜੇ ਹੁੰਦੇ ਨੇ, ਸ਼ਹੀਦ ਹੋ ਜਾਂਦੇ ਨੇ। ਔਰ ਕਦੀ ਕਦਾਈ ਕੋਈ ਮਜ਼ਲੂਮ ਦੀ ਬਾਂਹ ਪਕੜਦਾ ਹੈ, ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਔਰ ਇਹ ਹਕੀਕਤ ਹੈ ਔਰ ਆਪ ਦਾ ਫਰਮਾਨ ਹੈ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਜਿਸ ਮਜ਼ਲੂਮ ਦੀ ਬਾਂਹ ਪਕੜ ਲਈਏ, ਜਿਸ ਕਮਜ਼ੋਰ ਦੀ ਬਾਂਹ ਪਕੜ ਲਈਏ, ਹੁਣ ਤੇ ਇਹ ਬਾਂਹ ਨਹੀਂ ਛੱਡਣੀ, ਚਾਹੇ ਆਪਣਾ ਸਿਰ ਵੀ ਚਲਾ ਜਾਏ, ਇਹਨੂੰ ਬਚਾਉਣਾ ਹੈ, ਇਹਦੀ ਜੋ ਹੈ ਰੱਖਿਆ ਕਰਨੀ ਹੈ। ਤੋ ਜਿਸ ਦੀ ਸੋਚਣੀ ਸੱਚ ਹੋ ਗਈ ਹੈ ਤਾਂ ਹਰ ਕਦਮ ਦੇ ਉੱਤੇ ਸੱਚ ਦਾ ਪੱਖ ਲੈਂਦਾ ਹੈ, ਸੱਚ ਦੇ ਪੱਖ ਵਿੱਚ ਖੜਾ ਹੈ। ਸਾਹਿਬ ਕਹਿੰਦੇ ਨੇ ਤਾਂ ਹੀ ਜਾਣਿਆ ਜਾਏਗਾ ਕਿ ਇਹ ਸੱਚਿਆਰ ਹੈ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਧੋਏ। ਜਦ ਹਿਰਦੇ ਦੇ ਚੋਂ ਕੂੜ ਦੀ ਮੈਲ ਉਤਰ ਜਾਂਦੀ ਹੈ ਤਾਂ ਤਨ ਵੀ ਸਾਫ਼ ਸੁਥਰਾ ਹੋ ਜਾਂਦਾ ਹੈ, ਤਨ ਵੀ ਪਾਵਨ ਹੋ ਜਾਂਦਾ ਹੈ, ਤਨ ਦੇ ਚੋਂ ਵੀ ਰੋਗ ਚਲੇ ਜਾਂਦੇ ਨੇ, ਤਨ ਦੀ ਅਪਵਿੱਤਰਤਾ ਵੀ ਆਪਣੇ ਆਪ ਦੂਰ ਹੋ ਜਾਂਦੀ ਹੈ। ਹਕੀਕਤ ਹੈ ਕਿ ਜਿਸ ਦਾ ਮਨ ਸ਼ੁੱਧ ਹੈ ਉਹਨੂੰ ਤਨ ਦੀ ਅਪਵਿੱਤਰਤਾ ਚੰਗੀ ਨਹੀਂ ਲੱਗੇਗੀ, ਉਹ ਤਨ ਨੂੰ ਵੀ ਸਾਫ਼ ਸੁਥਰਾ ਰੱਖੇਗਾ। ਲੇਕਿਨ ਜਿਹਦਾ ਸਾਰਾ ਜ਼ੋਰ ਤਨ ਨੂੰ ਸਾਫ਼ ਸੁਥਰਾ ਰੱਖਣ ਦੇ ਚ ਹੋਵੇ ਤੇ ਮਨ ਦਾ ਖਿਆਲ ਨਾ ਹੋਵੇ, ਤਾਂ ਸਾਹਿਬ ਕਹਿੰਦੇ ਨੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਸੱਚ ਤਾਂ ਪਰ ਜਾਣੀਏ ਜਾਂ ਸੱਚ ਧਰੇ ਪਿਆਰ। ਸਚਿਆਰ ਤਾਂ ਤਾਂ ਹੋਵੇਗਾ ਜੇ ਸੱਚ ਨਾਲ ਪਿਆਰ ਹੈ। ਸੱਚ ਨਾਲ ਪਿਆਰ ਦਾ ਮਤਲਬ ਪਰਮਾਤਮਾ ਨਾਲ ਪਿਆਰ ਹੈ ਤੇ ਸੰਬੰਧ ਉਸੇ ਨਾਲ ਹੀ ਜੁੜਦਾ ਹੈ ਜਿਸ ਨਾਲ ਪਿਆਰ ਹੈ। ਜਿਸ ਨਾਲ ਪਿਆਰ ਨਹੀਂ ਉਸ ਨਾਲ ਕੋਈ ਰਿਸ਼ਤਾ ਨਹੀਂ, ਉਸ ਨਾਲ ਕੋਈ ਸੰਬੰਧ ਨਹੀਂ, ਦੂਰੀਆਂ ਬਣੀਆਂ ਰਹਿੰਦੀਆਂ ਨੇ, ਬਹੁਤ ਵੱਡੀਆਂ ਦੂਰੀਆਂ ਬਣੀਆਂ ਰਹਿੰਦੀਆਂ ਨੇ। ਔਰ ਇਹ ਹਕੀਕਤ ਹੈ, ਜੋ ਸੱਚ ਤੋਂ ਦੂਰ ਹੈ, ਜੋ ਪ੍ਰਮਾਤਮਾ ਤੋਂ ਦੂਰ ਹੈ, ਉਹ ਕਿਸੇ ਦੇ ਵੀ ਨੇੜੇ ਨਹੀਂ, ਉਹ ਦੂਰ ਹੀ ਦੂਰ ਹੈ। ਮਹਾਰਾਜ ਕਹਿੰਦੇ ਨੇ ਜਿਹਦੇ ਅੰਦਰ ਸੱਚ ਦਾ ਪਿਆਰ ਹੈ ਬਸ ਉਹੀ ਸਚਿਆਰ ਹੈ। ਸੱਚ ਤਾਂ ਪਰ ਜਾਣੀਏ ਜਾਂ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਿਸੀਏ ਤਾਂ ਪਾਏ ਮੋਖ ਦੁਆਰ। ਸੱਚ ਦਾ ਨਾਮ ਸੁਣੇ ਤੇ ਖੇੜਾ ਅੰਦਰ ਪੈਦਾ ਹੋ ਜਾਏ, ਰਹੱਸ ਤੇ ਰਮਜ਼ ਦੀ ਦੁਨੀਆ ਵਿੱਚ ਖੋ ਜਾਏ, ਪ੍ਰਸੰਨਤਾ ਰੋਮ ਰੋਮ ਦੇ ਚੋਂ ਡੁੱਲਣ ਲੱਗ ਪਏ ਸੱਚ ਨੂੰ ਸੁਣ ਕੇ, ਤਾਂ ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਸਚਿਆਰ ਨੂੰ ਮੋਖ ਦੁਆਰ ਦੀ ਪ੍ਰਾਪਤੀ ਹੁੰਦੀ ਹੈ, ਉਹਦੇ ਬੰਧਨ ਜਨਮ ਮਰਨ ਦੇ ਕੱਟੇ ਜਾਂਦੇ ਨੇ।
ਉਹਦੇ ਬੰਧਨ ਪੂਰਬਲੇ ਸੰਸਕਾਰਾਂ ਦੇ ਸਾਰੇ ਦੇ ਸਾਰੇ ਕਟੇ ਜਾਂਦੇ ਨੇ, ਉਹਨੂੰ ਮੋਖ ਦੁਆਰ ਦੀ ਪ੍ਰਾਪਤੀ ਹੁੰਦੀ ਹੈ, ਉਹ ਮੁਕਤ ਹੋ ਜਾਂਦਾ ਹੈ। ਦਰਅਸਲ ਐਸਾ ਦੇਖਿਆ ਗਿਆ ਹੈ ਕਿ ਧਰਮ ਦਾ ਮੂਲ ਫਲ ਵੀ ਮੋਖ ਹੈ, ਮੁਕਤੀ ਹੈ, ਸੁਤੰਤਰਤਾ ਹੈ, ਔਰ ਇਹ ਹਕੀਕੀ ਸੁਤੰਤਰਤਾ ਹੈ। ਐਸੀ ਸੁਤੰਤਰਤਾ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਏ, ਉਹ ਬੈਰੂਨੀ ਗੁਲਾਮੀ ਨੂੰ ਪਸੰਦ ਨਹੀਂ ਕਰੇਗਾ ਔਰ ਸਾਰਿਆਂ ਲਈ ਸੁਤੰਤਰਤਾ ਦਾ ਬਾਇਸ ਬਣੇਗਾ। ਪਰ ਦਰਅਸਲ ਜੋ ਆਪਣੇ ਸੰਸਕਾਰਾਂ ਦਾ ਗੁਲਾਮ ਹੈ, ਆਪਣੇ ਵਿਚਾਰਾਂ ਦਾ ਗੁਲਾਮ ਹੈ, ਝੂਠ ਦਾ ਗੁਲਾਮ ਹੈ, ਉਹ ਜਗਤ ਨੂੰ ਗੁਲਾਮ ਰੱਖ ਕੇ ਹੀ ਸੁਖੀ ਹੋਵੇਗਾ, ਉਹ ਜਗਤ ਨੂੰ ਗੁਲਾਮ ਰੱਖ ਕੇ ਹੀ ਪ੍ਰਸੰਨ ਹੋਵੇਗਾ। ਹਕੀਕਤ ਤੇ ਇਹ ਹੈ ਕਿ ਗੁਲਾਮਾਂ ਨੇ ਹੀ ਸੰਸਾਰ ਨੂੰ ਗੁਲਾਮ ਕੀਤਾ ਹੋਇਆ ਹੈ। ਜੋ ਸਵੈਮ ਸੁਤੰਤਰ ਹੈ, ਮੁਕਤ ਹੈ, ਮੁਕਤ ਪੁਰਸ਼ਾਂ ਨੇ ਕਦੀ ਸੰਸਾਰ ਵਿੱਚ ਗੁਲਾਮੀ ਨਹੀਂ ਲਿਆਂਦੀ। ਸੰਸਾਰ ਵਿੱਚ ਗੁਲਾਮੀ ਨੂੰ ਉਹੀ ਲਿਆਏ ਨੇ ਜਿਹੜੇ ਸਵੈਮ ਆਪਣੇ ਸੰਸਕਾਰਾਂ ਦੇ, ਆਪਣੇ ਵਿਕਾਰਾਂ ਦੇ ਗੁਲਾਮ ਸਨ। ਗੁਲਾਮ ਨੂੰ ਬੈਰੂਨੀ ਸੁਤੰਤਰਤਾ ਚੰਗੀ ਨਹੀਂ ਲੱਗਦੀ, ਤੇ ਜਿਸ ਨੂੰ ਅੰਦਰ ਦੀ ਸੁਤੰਤਰਤਾ ਪ੍ਰਾਪਤੀ ਹੋ ਗਈ, ਮੋਖ ਦੁਆਰ ਦੀ ਪ੍ਰਾਪਤੀ ਹੋ ਗਈ, ਮੁਕਤੀ ਦੀ ਪ੍ਰਾਪਤੀ ਹੋ ਗਈ, ਉਹਨੂੰ ਬਾਹਰ ਦੀ ਗੁਲਾਮੀ ਵੀ ਚੰਗੀ ਨਹੀਂ ਲੱਗਦੀ। ਉਹ ਦੁਨੀਆ ਨੂੰ ਆਜ਼ਾਦੀ ਦੇਵੇਗਾ, ਮੁਕਤ ਕਰੇਗਾ, ਮੋਕਸ਼ ਦੇਵੇਗਾ। ਧਰਮ ਦਾ ਫਲ ਵੀ ਹੈ ਮੁਕਤੀ, ਆਜ਼ਾਦੀ। ਦੇਸ਼ ਆਜ਼ਾਦ ਹੋ ਜਾਏ, ਖਿਮਾ ਕਰਨੀ ਸੱਚੀ ਆਜ਼ਾਦੀ ਨਹੀਂ। ਸੱਚੀ ਆਜ਼ਾਦੀ ਤੇ ਇਹ ਹੈ ਕਿ ਜਨਮ ਮਰਨ ਦੇ ਬੰਧਨ ਟੁੱਟ ਜਾਣ, ਸੰਸਕਾਰਾਂ ਦੇ ਬੰਧਨ ਟੁੱਟ ਜਾਣ। ਵਰਨਾ ਐਸਾ ਹੁੰਦਾ ਹੈ ਕਿ ਦੇਸ਼ ਆਜ਼ਾਦ ਹੋ ਗਿਆ ਤਾਂ ਵੀ ਬੰਦਾ ਗੁਲਾਮਾਂ ਦੀ ਤਰ੍ਹਾਂ ਜੀ ਰਿਹਾ ਹੁੰਦਾ ਹੈ, ਤਾਂ ਵੀ ਅਨੇਕਾਂ ਬੰਧਨ ਉਸ ਦੇ ਉੱਪਰ ਹੁੰਦੇ ਨੇ। ਦੁਨੀਆ ਦੇ ਵਿੱਚ ਅਨੰਤ ਦੇਸ਼ ਆਜ਼ਾਦ ਆਖੇ ਜਾਂਦੇ ਨੇ, ਪਰ ਜੇ ਮਨੁੱਖ ਨੂੰ ਦੇਖੀਏ ਤੇ ਆਪਣੇ ਸੰਸਕਾਰਾਂ ਦਾ ਗੁਲਾਮ ਹੈ, ਆਪਣੇ ਮਲੀਨ ਵਿਚਾਰਾਂ ਦਾ ਗੁਲਾਮ ਹੈ, ਕੂੜ ਦਾ ਗੁਲਾਮ ਹੈ। ਤੇ ਜੋ ਕੂੜ ਦਾ ਗੁਲਾਮ ਹੈ, ਉਹ ਬਾਹਰ ਸੁਤੰਤਰਤਾ ਪਸੰਦ ਨਹੀਂ ਕਰੇਗਾ। ਇੰਜ ਕਹਿ ਲੋ, ਸਾਰੀ ਦੁਨੀਆ ਦੇ ਵਿੱਚ ਅਗਰ ਵਿਆਪਕ ਰੂਪ ਦੇ ਵਿੱਚ ਬੈਰੂਨੀ ਤੌਰ ਤੇ ਵੀ ਗੁਲਾਮੀ ਹੈ, ਤਾਂ ਗੁਲਾਮਾਂ ਕਰਕੇ ਹੀ ਗੁਲਾਮੀ ਹੈ। ਮੋਕਸ਼ ਪੁਰਸ਼ਾਂ ਕਰਕੇ ਤੇ ਬਾਹਰ ਮੁਕਤੀ ਹੀ ਆਉਂਦੀ ਹੈ, ਸੁਤੰਤਰਤਾ ਹੀ ਆਉਂਦੀ ਹੈ। ਤੋ ਸਾਹਿਬ ਕਹਿੰਦੇ ਨੇ, ਜੋ ਪਰਮਾਤਮਾ ਦਾ ਨਾਮ ਸੁਣਦਿਆਂ ਹੀ ਪ੍ਰਸੰਨ ਹੋ ਜਾਏ ਤੇ ਜਿਹਦੇ ਅੰਦਰ ਸੱਚ ਦਾ ਪਿਆਰ ਪੈਦਾ ਹੋਇਆ ਹੈ, ਪਾਏ ਮੋਖ ਦੁਆਰ, ਉਹਨੂੰ ਮੋਖ ਦੁਆਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ। ਤਾਂ ਹੀ ਸਚਿਆਰ ਜਾਣਿਆ ਜਾਏਗਾ ਜੇਕਰ ਇਸ ਦੇ ਕੋਲ ਜੀਵਨ ਦੀ ਜੁਗਤੀ ਹੋਵੇ, ਜੀਵਨ ਦਾ ਢੰਗ ਹੋਵੇ। ਤੇ ਜੀਵਨ ਦੀ ਜੁਗਤ ਕੀ ਹੈ? ਦਰਅਸਲ ਉਹਨੂੰ ਪਤਾ ਹੋਵੇ ਕੀ ਖਾਣਾ ਹੈ, ਕੀ ਪੀਣਾ ਹੈ, ਕਿੰਨਾ ਕੁ ਸੋਣਾ ਹੈ, ਕੀ ਪਹਿਨਣਾ ਹੈ, ਕੀ ਬੋਲਣਾ ਹੈ, ਕੀ ਵੇਖਣਾ ਹੈ, ਕੀ ਸੁਣਨਾ ਹੈ, ਸਮੁੱਚੀ ਜੀਵਨ ਸ਼ੈਲੀ ਜੁਗਤੀ ਦੇ ਵਿੱਚ ਜਿਸ ਦੇ ਕੋਲ ਹੋਵੇ, ਸਮਝ ਲਓ ਸਚਿਆਰ ਹੈ। ਉਹਦਾ ਉੱਠਣਾ, ਬੈਠਣਾ, ਸੋਣਾ, ਜਾਗਣਾ, ਹੱਸਣਾ, ਰੋਣਾ, ਬੋਲਣਾ, ਇਹ ਸਭ ਕੁਝ ਸੱਚ ਦੇ ਉੱਤੇ ਮਬਨੀ ਹੋਵੇਗਾ। ਐਸੇ ਬੰਦੇ ਦਾ ਬੋਲਣਾ ਸੱਚ, ਵੇਖਣਾ ਸੱਚ, ਸੁਣਨਾ ਸੱਚ, ਸੋਣਾ ਸੱਚ, ਜਾਗਣਾ ਸੱਚ, ਜੀਵਣਾ ਸੱਚ, ਮਰਨਾ ਵੀ ਸੱਚ। ਹਰ ਕਰਮ ਦੇ ਉੱਤੇ ਜਦ ਸੱਚ ਦੀ ਮੋਹਰ ਹੋਵੇ ਤੇ ਸਮਝ ਲਓ ਇਹ ਸਚਿਆਰ ਹੈ। ਤੋ ਮਹਾਰਾਜ ਕਹਿੰਦੇ ਨੇ ਸਚਿਆਰ ਉਹੀ ਹੈ ਜਿਹਦੇ ਕੋਲ ਇਸ ਢੰਗ ਦੀ ਜੀਵਨ ਦੀ ਜੁਗਤੀ ਹੈ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਓ, ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਵੀਓ। ਜੀਵਨ ਦੀ ਮਹਾਨ ਜੁਗਤੀ ਕਿਹੜੀ ਹੈ ਔਰ ਕੀ ਹੋਣੀ ਚਾਹੀਦੀ ਹੈ? ਮਹਾਰਾਜ ਕਹਿੰਦੇ ਨੇ ਧਰਤੀ ਰੂਪੀ ਇਹ ਜਿਹੜੀ ਕਾਇਆ ਹੈ, ਇਹ ਜੋ ਸਰੀਰ ਹੈ, ਇਹ ਧਰਤੀ ਹੈ। ਇਹਨੂੰ ਕਰਮ ਭੂਮੀ ਕਰਕੇ ਆਖਿਆ ਗਿਆ ਹੈ। ਕਰਮ ਭੂਮ। ਜਿਤਨਾ ਪਸ਼ੂ ਜਗਤ ਹੈ ਉਹਨੂੰ ਭੋਗ ਭੂਮੀ ਕਹਿੰਦੇ ਨੇ, ਜਿਤਨਾ ਮਨੁੱਖੀ ਜਗਤ ਹੈ ਇਹਨੂੰ ਕਰਮ ਭੂਮੀ ਕਹਿੰਦੇ ਨੇ। ਪਸ਼ੂ ਭੋਗਣ ਲਈ ਆਇਆ ਹੈ, ਮਨੁੱਖ ਕੁਛ ਭੋਗਣ ਲਈ ਵੀ ਆਇਆ ਹੈ, ਪਰ ਨਾਲੇ ਕਰਨ ਲਈ ਵੀ ਆਇਆ ਹੈ, ਬੀਜਣ ਲਈ ਵੀ ਆਇਆ ਹੈ। ਤੇ ਸਾਹਿਬ ਕਹਿੰਦੇ ਨੇ ਕਰਮ ਭੂਮ ਮੇ ਬੋਵੋ ਨਾਮ। ਇਸ ਕਰਮ ਭੂਮੀ ਦੇ ਵਿੱਚ ਨਾਮ ਬੀਜੋ, ਸੱਚ ਨੂੰ ਬੀਜੋ, ਤਾਂ ਕਿ ਰੋਮ ਰੋਮ ਦੇ ਚੋਂ ਸੱਚ ਪ੍ਰਗਟ ਹੋਵੇ। ਧਰਤੀ ਦੇ ਵਿੱਚ ਜੋ ਕੁਝ ਬੀਜਾਂਗੇ ਉਹੀ ਬਾਹਰ ਪ੍ਰਗਟ ਹੋਵੇਗਾ। ਹਕੀਕਤ ਹੈ ਜੋ ਇਸ ਕਾਇਆ ਦੇ ਵਿੱਚ ਪਾਵਾਂਗੇ ਉਹੀ ਕੁਝ ਬਾਹਰ ਨਿਕਲੇਗਾ। ਜੋ ਪਾਵੇ ਭਾਂਡੇ ਵਿੱਚ ਵਸਤੂ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਇੱਕ ਭਾਂਡੇ ਦੇ ਵਿੱਚ, ਇੱਕ ਬੋਤਲ ਦੇ ਵਿੱਚ ਅਗਰ ਸ਼ਰਾਬ ਭਰੀ ਹੈ ਤੇ ਹੁਣ ਉਂਡੇਲੀਏ ਤੇ ਆਖੀਏ ਇਹਦੇ ਚੋਂ ਸ਼ਰਬਤ ਨਿਕਲੇ, ਇਹਦੇ ਚੋਂ ਅੰਮ੍ਰਿਤ ਨਿਕਲੇ, ਨਹੀਂ, ਜੋ ਕੁਝ ਉਸ ਦੇ ਵਿੱਚ ਪਾਇਆ ਸੀ ਉਹੀ ਨਿਕਲੇਗਾ। ਇੱਕ ਬੋਤਲ ਵਿੱਚ ਸ਼ਹਿਦ ਪਾਇਆ ਤੇ ਹੁਣ ਸ਼ਹਿਦ ਨਿਕਲ ਰਹੀ ਹੈ ਬਾਹਰ ਤੇ ਬੰਦਾ ਆਖੇ ਇਹਦੇ ਚੋਂ ਸ਼ਰਾਬ ਨਿਕਲੇ, ਨਹੀਂ, ਜੋ ਕੁਝ ਪਾਇਆ ਗਿਆ ਉਹੀ ਬਾਹਰ ਨਿਕਲੇਗਾ। ਅਗਰ ਹਿਰਦੇ ਦੀ ਇਸ ਭੂਮੀ ਦੇ ਵਿੱਚ, ਇਸ ਕਾਇਆ ਦੀ ਧਰਤੀ ਦੇ ਵਿੱਚ ਸੱਚ ਨੂੰ ਬੀਜਿਆ ਗਿਆ ਤਾਂ ਬਾਹਰ ਸੱਚ ਹੀ ਪ੍ਰਗਟ ਹੋਵੇਗਾ। ਅੱਖਾਂ ਦੇ ਵਿੱਚ, ਕੰਨਾਂ ਦੇ ਵਿੱਚ, ਰਸਨਾ ਦੇ ਵਿੱਚ, ਰੋਮ ਰੋਮ ਦੇ ਵਿੱਚ ਬਾਹਰ ਸੱਚ ਹੀ ਪ੍ਰਗਟ ਹੋਵੇਗਾ। ਪਰ ਅੰਦਰ ਬੀਜਿਆ ਹੀ ਕੂੜ ਗਿਆ ਤਾਂ ਫਿਰ ਰੋਮ ਰੋਮ ਦੇ ਚ ਕੂੜ ਹੀ ਬਾਹਰ ਪ੍ਰਗਟ ਹੋਵੇਗਾ। ਤਾਂ ਮਹਾਰਾਜ ਕਹਿੰਦੇ ਨੇ ਉਹਦੇ ਕੋਲ ਜੀਵਨ ਦੀ ਜੁਗਤੀ ਆਉਂਦੀ ਹੈ, ਸਚਿਆਰ ਦੀ ਪਹਿਚਾਣ ਹੈ ਕਿ ਇਸ ਕਾਇਆ ਨੂੰ ਧਰਤੀ ਬਣਾ ਕੇ ਤੇ ਉਹ ਜਿਹੜਾ ਕਰਤਾ ਪੁਰਖ ਹੈ, ਉਹ ਜਿਹੜਾ ਈਸ਼ਵਰ ਹੈ, ਉਹਦਾ ਬੀਜ ਇਸ ਕਾਇਆ ਦੇ ਵਿੱਚ ਉਹ ਬੀਜਦਾ ਹੈ। ਭਾਵ ਉਸ ਕਰਤੇ ਪੁਰਖ ਦਾ ਜੋ ਨਾਮ ਹੈ, ਉਹਦਾ ਜੋ simran ਹੈ, ਇਹ ਬੀਜ ਉਹ ਕਾਇਆ ਦੀ ਧਰਤੀ ਦੇ ਵਿੱਚ ਬੋਂਦਾ ਹੈ। ਧਰਤ ਕਾਇਆ ਸਾਧ ਕੇ ਵਿੱਚ ਦੇਵ ਕਰਤਾ ਬੀਓ, ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸੱਚੀ ਲੇ। ਸਚਿਆਰ ਤੇ ਤਾਂ ਹੀ ਜਾਣਿਆ ਜਾਏਗਾ ਜੇ ਸਿੱਖਿਆ ਸੱਚੀ ਲਵੇ। ਤੇ ਸੱਚੀ ਸਿੱਖਿਆ ਦੇ ਵਿੱਚ ਕੀ ਆਉਂਦਾ ਹੈ? ਸੱਚੀ ਸਿੱਖਿਆ ਦੇ ਵਿੱਚ ਇਹ ਆਉਂਦਾ ਹੈ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਉਹ ਜੀਵਾਂ ਤੇ ਦਇਆ ਕਰੇਗਾ, ਦਾਨ ਕਰੇਗਾ, ਪੁੰਨ ਕਰੇਗਾ, ਉਸ ਤੋਂ ਕਿਸੇ ਨੂੰ ਚੋਟ ਨਹੀਂ ਪਹੁੰਚੇਗੀ, ਉਸ ਤੋਂ ਜਗਤ ਨੂੰ ਕੁਝ ਪ੍ਰਾਪਤ ਤੇ ਹੋਵੇਗਾ, ਉਸ ਤੋਂ ਚੋਟ ਨਹੀਂ ਪਹੁੰਚੇਗੀ। ਇਹ ਸਚਿਆਰ ਦੀ ਪਹਿਚਾਣ ਹੈ। ਸੱਚ ਤਾਂ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ। ਅੰਤਰਗਤ ਤੀਰਥ ਮਲ ਨਾਓ, ਅੰਤਰੀਵ ਤੀਰਥ, ਆਪਣਾ ਅੰਤਸ਼ਕਰਨ ਦੇ ਵਿੱਚ ਉਹ ਨਿਵਾਸ ਕਰੇ, ਆਪਣੀ ਆਤਮਾ ਦੇ ਵਿੱਚ ਉਹ ਨਿਵਾਸ ਕਰੇ ਸ਼ੁੱਧ ਕਰਕੇ। ਦਰਅਸਲ ਸਚਿਆਰ ਤੇ ਤਾਂ ਜਾਣਿਆ ਜਾਏਗਾ ਕਿ ਇਸ ਤਰ੍ਹਾਂ ਦੇ ਆਤਮਾ ਦੇ ਤੀਰਥ ਵਿੱਚ ਕੋਈ ਨਿਵਾਸ ਕਰੇ ਤੇ ਇਸ਼ਨਾਨ ਕਰੇ। ਸਤਿਗੁਰੂ ਨੂੰ ਪੁੱਛ ਕੇ ਬਹਿ ਰਹਿ ਕਰੇ ਨਿਵਾਸ। ਪਰ ਸਵਾਲ ਇਹ ਪੈਦਾ ਹੁੰਦਾ ਹੈ, ਇਸ ਆਤਮਾ ਦੇ ਤੀਰਥ ਤੇ ਨਿਵਾਸ ਕੋਈ ਕਿਸ ਤਰ੍ਹਾਂ ਕਰੇ? ਸਤਿਗੁਰੂ ਨੂੰ ਪੁੱਛ ਕੇ, ਸ਼ਬਦ ਤੋਂ ਪ੍ਰੇਰਣਾ ਲੈ ਕੇ, ਸ਼ਬਦ ਦੀ vichar ਤੋਂ ਪ੍ਰੇਰਣਾ ਲੈ ਕੇ ਉਸ ਸੱਚ ਦੇ ਤੀਰਥ ਤੇ ਨਿਵਾਸ ਕਰੇ, ਤਾਂ ਹੀ ਸਚਿਆਰ ਜਾਣਿਆ ਜਾਏਗਾ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਸਾਰੇ ਪਾਪਾਂ ਦਾ ਦਾਰੂ ਹੈ ਸੱਚ, ਸਾਰੇ ਪਾਪਾਂ ਨੂੰ ਧੋ ਕੇ ਉਹ ਬਾਹਰ ਕੱਢ ਦਿੰਦਾ ਹੈ। ਹਕੀਕਤ ਹੈ ਕਿ ਸੱਚ ਨੂੰ ਭੁਲਾ ਕੇ, ਸੱਚ ਨੂੰ ਇੱਕ ਪਾਸੇ ਰੱਖ ਕੇ, ਉਹਦਾ simran ਇੱਕ ਪਾਸੇ ਰੱਖ ਕੇ ਕੋਈ ਵੀ ਧਾਰਮਿਕ ਕਰਮ ਕਰੀਏ, ਉਹਦੇ ਨਾਲ ਪਾਪ ਮਿਟਦੇ ਨਹੀਂ। ਨਾ ਗਿਆਨ ਨਾਲ ਮਿਟਦੇ ਨੇ, ਨਾ ਦਾਨ ਨਾਲ ਮਿਟਦੇ ਨੇ। ਬੜੇ ਬੜੇ ਦਾਨੀ ਮੈਲੇ ਵੇਖੇ ਗਏ ਨੇ, ਬੜੇ ਬੜੇ ਗਿਆਨੀ ਮਲੀਨ ਵੇਖੇ ਗਏ ਨੇ, ਬੜੇ ਬੜੇ ਦਾਰਸ਼ਨਿਕ ਹੰਕਾਰੀ ਦੇਖੇ ਗਏ ਨੇ ਔਰ ਬੜੇ ਬੜੇ ਸਮਾਜ ਸੇਵਕੀ ਲੁਟੇਰੇ ਵੇਖੇ ਗਏ ਨੇ, ਬੜੇ ਬੜੇ ਦੇਸ਼ ਭਗਤ ਪਰਬਲ ਢੰਗ ਦੇ ਹੰਕਾਰੀ ਵੇਖੇ ਗਏ ਨੇ। ਪਰ ਜੋ ਸੱਚ ਨਾਲ ਜੁੜ ਗਿਆ ਉਹਦੇ ਸਾਰੇ ਪਾਪ ਦੂਰ ਹੋ ਜਾਂਦੇ ਨੇ, ਉਹਦੀ ਸਾਰੀ ਮੈਲ ਧੁਲ ਕੇ ਬਾਹਰ ਆ ਜਾਂਦੀ ਹੈ। ਇਸ ਵਾਸਤੇ ਸੱਚ ਹੀ ਸਾਰੇ ਪਾਪਾਂ ਦਾ ਦਾਰੂ ਹੈ, ਸੱਚ ਹੀ ਸਾਰੇ ਰੋਗਾਂ ਦਾ ਦਾਰੂ ਹੈ ਤੇ ਸੱਚ ਹੀ ਸਾਰੇ ਪਾਪਾਂ ਨੂੰ ਜੜੋਂ ਕੱਟ ਦਿੰਦਾ ਹੈ। ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਮੈਂ ਉਹਨਾਂ ਦੇ ਅੱਗੋਂ ਜੋਦੜੀ ਕਰਦਾ, ਬੇਨਤੀ ਕਰਦਾ, ਤਰਲੇ ਕਰਦਾ, ਕਿਹਨਾਂ ਦੇ ਅੱਗੋਂ? ਜਿਨ੍ਹਾਂ ਦੇ ਪੱਲੇ ਵਿੱਚ ਸੱਚ ਹੈ।
ਜਿਨ੍ਹਾਂ ਦੇ ਹਿਰਦੇ ਦੇ ਸੱਚ ਹੈ, ਮੈਂ ਉਹਨਾਂ ਦੇ ਅੱਗੋਂ ਹੁਕਮ ਨਹੀਂ ਕਰਦਾ, ਮੈਂ ਉਹਨਾਂ ਦੇ ਸਾਹਮਣੇ ਨਹੀਂ ਆਉਂਦਾ, ਮੈਂ ਤੇ ਹੱਥ ਜੋੜ ਕੇ ਉਹਨਾਂ ਦੇ ਅੱਗੋਂ ਖੜਾ, ਮੈਂ ਤੇ ਬੇਨਤੀ ਰੂਪ ਵਿੱਚ ਉਹਨਾਂ ਦੇ ਨਾਲ ਬਚਨ ਕਰਦਾ, ਮੈਂ ਤੇ ਜੋਦੜੀਆਂ ਉਹਨਾਂ ਦੇ ਅੱਗੋਂ ਕਰਦਾ ਜਿਨ੍ਹਾਂ ਦੇ ਕੋਲ ਸੱਚ ਹੈ। ਦਰਅਸਲ ਜਿਹਦੇ ਕੋਲ ਸੱਚ ਹੈ ਉਹ ਤੇ ਇਤਨਾ ਮਹਾਨ ਹੈ ਕਿ ਜਗਤ ਦੀਆਂ ਮਹਾਨ ਹਸਤੀਆਂ ਵੀ ਉਹਦੇ ਅੱਗੋਂ ਹੱਥ ਜੋੜ ਕੇ ਖੜੀਆਂ ਹੋਣਗੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਰਅਸਲ ਇਹਦੇ 'ਚ ਐਸਾ ਕਹਿਣਾ ਚਾਹੁੰਦੇ ਨੇ ਔਰ ਇਹੀ ਕੁਝ ਕਹਿ ਰਹੇ ਨੇ ਕਿ ਜਗਤ ਦੇ ਮਹਾਨ ਜੀਵ ਵੀ ਉਸ ਦੇ ਅੱਗੋਂ ਹੱਥ ਜੋੜ ਕੇ ਖੜੇ ਹੋਣਗੇ ਜਿਹਦੇ ਕੋਲੋਂ ਸੱਚ ਹੈ, ਜੋ ਸੱਚ ਨਾਲ ਜੁੜ ਗਿਆ ਹੈ, ਜਿਹਦੇ ਕੋਲ ਸਾਰੇ ਪਾਪਾਂ ਨੂੰ ਦੂਰ ਕਰਨ ਦਾ ਦਾਰੂ ਸੱਚ ਹੈ, ਉਹ ਇਤਨਾ ਮਹਾਨ ਹੈ। ਮਹਾਰਾਜ ਕਹਿੰਦੇ, ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਐਸੇ ਜੋ ਸਚਿਆਰ ਨੇ, ਜਿਨ੍ਹਾਂ ਦੇ ਹਿਰਦੇ ਦੇ ਸੱਚ ਹੈ, ਜਿਨ੍ਹਾਂ ਦੇ ਰੋਮ ਰੋਮ ਦੇ ਸੱਚ ਹੈ, ਇਹ ਪਰਿਪੂਰਨ ਪ੍ਰਮਾਤਮਾ, ਮੈਂ ਤੇ ਇੱਕੋ ਹੀ ਦਾਨ ਤੇਰੇ ਕੋਲ ਮੰਗਦਾ ਕਿ ਉਹਨਾਂ ਦੇ ਚਰਨਾਂ ਦੀ ਖਾਕ ਮੈਨੂੰ ਦੇ, ਉਹਨਾਂ ਦੇ ਚਰਨਾਂ ਦੀ ਧੂੜ ਮੈਨੂੰ ਦੇ। ਕਹਿੰਦੇ ਨੇ ਨਾਮ ਅਭਿਆਸੀ ਜਿਹੜਾ ਹੈ, ਉਹਦੇ ਸਰੀਰ ਤੋਂ ਜਿਹੜੀ ਵਾਈਬ੍ਰੇਸ਼ਨ ਨਿਕਲਦੀ ਹੈ, ਤਰੰਗਾਂ ਨਿਕਲਦੀਆਂ ਨੇ, ਉਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ ਖਾਕ ਨੂੰ ਤੇ ਪਾਣੀ ਨੂੰ। ਖਾਕ ਅਕਸੀਰ ਬਣ ਜਾਂਦੀ ਹੈ, ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਜਿੱਥੇ ਬੈਠ ਕੇ ਕੋਈ ਭਜਨ ਕਰ ਰਿਹਾ ਹੈ, ਨਾਮ ਉਚਾਰਨ ਕਰ ਰਿਹਾ ਹੈ, waheguru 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 ਐਸਾ ਉਚਾਰਨ ਕਰ ਰਿਹਾ ਹੈ ਇਕਾਗਰ ਚਿੱਤ ਹੋ ਕੇ, ਤਾਂ ਆਲੇ ਦੁਆਲੇ ਪਾਣੀ ਚਾਹੇ ਭਾਂਡੇ 'ਚ ਪਿਆ ਹੈ ਤੇ ਚਾਹੇ ਘੜੇ ਵਿੱਚ ਪਿਆ ਹੈ ਜਾਂ ਸਰੋਵਰ ਹੈ, ਉਹ ਪਾਣੀ ਅੰਮ੍ਰਿਤ ਬਣੇਗਾ ਔਰ ਖਾਕ ਅਕਸੀਰ ਬਣੇਗੀ। ਦਰਬਾਰ ਸਾਹਿਬ ਦੇ ਸਰੋਵਰ ਨੂੰ ਇਸੇ ਵਾਸਤੇ ਹੀ ਅਸੀਂ ਅੰਮ੍ਰਿਤ ਸਰੋਵਰ ਕਹਿੰਦੇ ਹਾਂ, ਕਿਉਂਕਿ ਅੰਮ੍ਰਿਤਮਈ ਨਾਮ ਅੱਠੇ ਪਹਿਰ ਉੱਥੇ ਗੂੰਜਦਾ ਰਹਿੰਦਾ ਹੈ। ਅੱਠੇ ਪਹਿਰ ਨਾਮ ਦਾ ਉੱਥੇ ਉਚਾਰਨ ਹੈ ਤੇ ਨਾਮ ਦੀ ਛੋਹ ਪਾਣੀ ਨੂੰ ਅੰਮ੍ਰਿਤ ਬਣਾ ਦਿੰਦੀ ਏ, ਨਾਮ ਦੀ ਛੋਹ ਖਾਕ ਨੂੰ ਅਕਸੀਰ ਬਣਾ ਦਿੰਦੀ ਏ। ਈਰਾਨ ਦੇ ਪ੍ਰਸਿੱਧ ਸੂਫੀ ਫਕੀਰ ਸ਼ੇਖ ਸਾਦੀ ਸਾਹਿਬ ਦਾ ਫਰਮਾਨ ਹੈ, ਸੁਰਮਾ ਕੁਨ ਤੋ ਖਾਕ ਔਲੀਆ, ਤਾ ਬਬੀਨੀ ਇਬਤਦਾ ਤਾ ਇੰਤਹਾ। ਜੇ ਆਦ ਤੋਂ ਲੈ ਕੇ ਤੂੰ ਅੰਤ ਤੱਕ ਵੇਖਣਾ ਚਾਹਨਾ ਹੈ, ਤਾਂ ਜਿਹੜੇ ਔਲੀਆ ਨੇ, ਜੋ ਅੱਲਾ ਨਾਲ ਜੁੜੇ ਹੋਏ ਨੇ, ਉਹਨਾਂ ਦੇ ਚਰਨਾਂ ਦੀ ਖਾਕ ਨੂੰ ਆਪਣੀ ਅੱਖਾਂ ਦੇ ਵਿੱਚ ਪਾ, ਉਹਨੂੰ ਸੁਰਮਾ ਬਣਾ। ਸੁਰਮਾ ਕੁਨ ਤੋ ਖਾਕ ਔਲੀਆ ਤਾ ਬਬੀਨੀ ਇਬਤਦਾ ਤਾ ਇੰਤਹਾ। ਦਰਅਸਲ ਨਾਮ ਦੀਆਂ ਤਰੰਗਾਂ, ਨਾਮ ਦੀ ਝਨਕਾਰ, ਨਾਮ ਦੀ ਝਰਨਾਹਟ ਖਾਕ ਨੂੰ ਔਰ ਪਾਣੀ ਨੂੰ ਜ਼ਿਆਦਾ ਮੁਤਾਸਰ ਕਰਦੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਭਾਈ ਸਾਹਿਬ ਭਾਈ ਨੰਦ ਲਾਲ ਕਾਫੀ ਚਿਰ ਤੱਕ ਗੁਰੂ ਘਰ ਦੀ ਸੇਵਾ ਕਰਦੇ ਰਹੇ, ਕਲਮ ਨਾਲ ਵੀ ਔਰ ਹੱਥਾਂ ਨਾਲ ਵੀ। ਆਪ ਲੰਗਰ ਵੀ ਚਲਾਉਂਦੇ ਸਨ ਤੇ ਲੰਗਰ ਤੋਂ ਫਾਰਗ ਹੋ ਕੇ ਫਿਰ ਆਪ ਲਿਖਦੇ ਹੁੰਦੇ ਸਨ। ਔਰ ਇਹ ਵੀ ਇੱਕ ਇਤਿਹਾਸ ਹੈ ਕਿ ਇੱਕ ਦਿਨ ਨੰਦ ਲਾਲ ਜੈਸਾ ਕਵੀ, ਸ਼ਾਇਰ, ਦਾਰਸ਼ਨਿਕ, ਫਿਲਾਸਫਰ ਤਲਵਾਰ ਪਹਿਨ ਕੇ ਆ ਗਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਨੰਦ ਲਾਲ, ਤੇਰੀ ਕਲਮ ਜੋ ਕੁਝ ਕਰ ਸਕਦੀ ਹੈ, ਤੇਰੀ ਤਲਵਾਰ ਉਹ ਨਹੀਂ ਕਰ ਸਕਦੀ। ਤੇਰੇ ਹੱਥ ਦੇ ਵਿੱਚ ਕਲਮ ਹੀ ਸ਼ੋਭਾ ਪਾਉਂਦੀ ਹੈ, ਤੇਰੇ ਹੱਥ ਦੇ ਵਿੱਚ ਤਲਵਾਰ ਨਹੀਂ। ਤੂੰ ਦਾਰਸ਼ਨਿਕ ਹੈ, ਤੂੰ ਕੋਮਲ ਹੁਨਰਾਂ ਦਾ ਮਾਲਕ ਹੈ, ਤੂੰ ਮੈਦਾਨ ਜੰਗ ਦੇ ਵਿੱਚ ਕਿਸੇ ਦਾ ਖੂਨ ਨਹੀਂ ਵੇਖ ਸਕਦਾ। ਤੂੰ ਤੇ ਕੋਮਲ ਹੁਨਰਾਂ ਦਾ ਮਾਲਕ ਹੈ, ਤੇਰੀ ਕਲਮ ਹੀ ਕ੍ਰਾਂਤੀ ਲਿਆ ਸਕਦੀ ਹੈ, ਤੈਨੂੰ ਤਲਵਾਰ ਦੇ ਨਾਲ ਕ੍ਰਾਂਤੀ ਲਿਆਉਣ ਦੀ ਲੋੜ ਹੀ ਨਹੀਂ। ਤੂੰ ਕਲਮ ਨੂੰ ਆਪਣੇ ਅੰਦਰ ਧਾਰਨ ਕਰ। ਕਹਿੰਦੇ ਨੇ ਇੱਕ ਦਿਨ ਸਤਿਗੁਰੂ ਪ੍ਰਸੰਨ ਹੋਏ ਤੇ ਕਹਿਣ ਲੱਗੇ, ਪੁਰਖਾ, ਅੱਜ ਸਾਡਾ ਜੀ ਕਰਦਾ ਹੈ ਤੈਨੂੰ ਕੁਝ ਦੇਈਏ, ਪਰ ਐਸਾ ਨਾ ਹੋਵੇ ਅਸੀਂ ਕੁਝ ਹੋਰ ਦੇਈਏ, ਤੇਰੀ ਮੰਗ ਕੁਝ ਹੋਰ ਹੋਵੇ, ਲਿਹਾਜ਼ਾ ਤੂੰ ਖੁਦ ਮੰਗ, ਕੀ ਦੇਈਏ? ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਮਹਾਰਾਜ, ਜਦ ਮੈਂ ਇਸ ਦਰ ਤੇ ਪਹਿਲੇ ਪਹਿਲ ਆਇਆ ਸੀ, ਅਨੇਕਾਂ ਮੰਗਾਂ ਨਾਲ ਮੇਰਾ ਹਿਰਦਾ ਭਰਿਆ ਹੋਇਆ ਸੀ। ਜੈਸੇ ਜੈਸੇ ਆਪ ਦੇ ਚਰਨਾਂ 'ਚ ਦਿਨ ਬਤੀਤ ਹੁੰਦੇ ਗਏ, ਮੰਗਾਂ ਮਿਟਦੀਆਂ ਗਈਆਂ। ਪਰਮ ਪੁਰਖ, ਮਹਾਨ ਪੁਰਖ ਦੀ ਸੰਗਤ ਕਰੀਬਨ ਕਰੀਬਨ ਸੰਸਾਰ ਦੀਆਂ ਮੰਗਾਂ ਨੂੰ ਹੀ ਖਤਮ ਕਰਦੀ ਹੈ। ਜਿਹਦੇ ਕੋਲ ਬੈਠ ਕੇ ਸੰਸਾਰ ਦੀ ਮੰਗ ਵਧੇ, ਉਹ ਬੰਦਾ ਸੰਸਾਰੀ ਹੈ, ਉਹ ਬੰਦਾ ਭਗਤ ਨਹੀਂ, ਉਹ ਬੰਦਾ sant ਨਹੀਂ। ਤੇ ਜਿਹਦੇ ਕੋਲ ਬੈਠ ਕੇ ਸੰਸਾਰ ਦੀ ਮੰਗ ਘਟੇ ਤੇ ਕਰਤਾਰ ਦੀ ਮੰਗ ਪੈਦਾ ਹੋਵੇ, ਦਰਅਸਲ ਉਹੀ ਬੰਦਾ sant ਹੈ, ਉਹੀ ਭਗਤ ਹੈ। ਤੋ ਨੰਦ ਲਾਲ ਕਹਿੰਦੇ ਨੇ, ਮਹਾਰਾਜ, ਜਦ ਮੈਂ ਆਇਆ ਸੀ ਤੇ ਮੰਗਾਂ ਦਾ ਗੁਬਾਰ ਮੇਰੇ ਅੰਦਰ ਸੀ, ਹੁਣ ਤੇ ਸਹਿਜੇ ਸਹਿਜੇ ਸਾਰੀਆਂ ਰੁਖਸਤ ਹੋ ਗਈਆਂ, ਤੇ ਹੁਣ ਮੈਂ ਕੀ ਮੰਗਾਂ? ਗੁਰਦੇਵ ਕਹਿਣ ਲੱਗੇ, ਅੱਜ ਅਸੀਂ ਸੰਕਲਪ ਕੀਤਾ ਹੈ ਤੈਨੂੰ ਕੁਝ ਦੇਣਾ ਹੈ, ਤੇ ਜਦ ਦੇਣਾ ਹੈ ਤਾਂ ਚਲੋ ਨਹੀਂ ਕੋਈ ਮੰਗ ਤਾਂ ਵੀ ਕਿਸੇ ਮੰਗ ਨੂੰ ਜਨਮ ਦੇ, ਤੂੰ ਮੰਗ।
ਭਾਈ ਸਾਹਿਬ ਭਾਈ ਨੰਦ ਲਾਲ ਦੀ ਇਹ ਮੰਗ ਦੀਵਾਨੇ ਗੋਇਆ ਨਾਮਕ ਪੋਥੀ ਗ੍ਰੰਥ ਦੇ ਵਿੱਚ ਦਰਜ ਹੈ। ਆਪ ਹੱਥ ਜੋੜ ਕੇ ਦਸਤ ਬਸਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਨਮੁਖ ਹੋ ਕੇ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ। ਇੱਕੋ ਹੀ ਆਰਜ਼ੂ ਰਹਿ ਗਈ ਹੈ ਮੇਰੇ ਪਾਤਸ਼ਾਹ, ਬਾਕੀ ਸਭ ਮਿਟ ਗਈਆਂ ਨੇ, ਬਾਕੀ ਤਮਾਮ ਇੱਛਾਵਾਂ ਸ਼ਾਂਤ ਹੋ ਗਈਆਂ, ਇੱਕ ਆਰਜ਼ੂ ਹੈ। ਸ਼ਬਦ ਕੁਰਬਾਨ ਖਾਕੇ ਰਾਹ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ। ਐ ਮੇਰੇ ਪਾਤਸ਼ਾਹ, ਇੱਕੋ ਹੀ ਆਰਜ਼ੂ ਮੇਰਾ ਦਿਲ ਕਰਦਾ ਹੈ ਕਿ ਇਹ ਸੰਗਤਾਂ, ਇਹ ਰਸਕ ਪੁਰਸ਼, ਇਹ ਨਾਮ ਧਰੀਕ, ਇਹ ਨਾਮ ਦੇ ਰਸੀਏ ਜਿਨ੍ਹਾਂ ਜਿਨ੍ਹਾਂ ਗਲੀਆਂ ਚੋਂ ਲੰਘ ਕੇ ਆਪ ਦੇ ਦਰ ਤੱਕ ਪਹੁੰਚਦੇ ਨੇ, ਉਹਨਾਂ ਗਲੀਆਂ ਦੀ ਖਾਕ ਮੈਨੂੰ ਬਣਾ ਦੇ ਤਾਂ ਕਿ ਮੈਂ ਉਹਨਾਂ ਦੇ ਚਰਨਾਂ ਦੀ ਖਾਕ ਬਣਾ। ਤੇ ਜੇ ਮੈਂ ਉਹਨਾਂ ਦੇ ਚਰਨਾਂ ਦੀ ਖਾਕ ਬਣਿਆ ਤੇ ਫਿਰ ਲਾਜ਼ਮੀ ਹੈ ਕਿਸੇ ਦੀ ਮਸਤਕ ਦੀ ਖਾਕ ਬਣਾਂਗਾ। ਇਸ ਤਰ੍ਹਾਂ ਦੇ ਪੁਰਸ਼ਾਂ ਦੀ ਖਾਕ ਨੂੰ ਤੇ ਮੱਥੇ ਤੇ ਲਾਇਆ ਜਾਂਦਾ ਹੈ। ਜੋ ਪਰਮ ਪੁਰਖਾਂ ਦੇ ਚਰਨਾਂ ਦੀ ਖਾਕ ਬਣ ਜਾਏ, ਉਹ ਸੰਸਾਰ ਦੇ ਮੱਥੇ ਦੀ ਖਾਕ ਬਣ ਜਾਂਦਾ ਹੈ, ਉਹ ਸੰਸਾਰ ਦੇ ਸਿਰ ਦੀ ਖਾਕ ਬਣ ਜਾਂਦਾ ਹੈ। ਲੋਕਾਂ ਨੂੰ ਉਹ ਖਾਕ ਆਪਣੇ ਸਿਰ ਦੇ 'ਚ ਰੱਖਣੀ ਪੈਂਦੀ ਹੈ ਜੋ ਪਰਮ ਪੁਰਖ ਦੇ ਚਰਨਾਂ ਦੀ ਖਾਕ ਬਣ ਜਾਏ। ਨੰਦ ਲਾਲ ਦੀ ਇਸ ਮੰਗ ਨੂੰ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵਕੜੀ 'ਚ ਲੈ ਲਿਆ। ਆਖਿਆ, ਤੂੰ ਇਤਨਾ ਪਾਵਨ ਹੈ, ਇਤਨਾ ਮਹਾਨ ਹੈ ਕਿ ਤੇਰੇ ਚਰਨਾਂ ਦੀ ਖਾਕ ਨੂੰ ਹੀ ਜਗਤ ਲੋਚੇਗਾ। ਤੂੰ ਇਤਨਾ ਮਹਾਨ ਹੈ, ਇਤਨਾ ਉੱਤਮ ਹੈ। ਤੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਐਸਾ ਫਰਮਾਨ ਕੀਤਾ ਹੈ, ਅੰਤਰ ਜਾਮੀ ਪੁਰਖ ਬਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਮੈਨੂੰ ਸੰਤ ਦੀ ਧੂੜ ਬਣਾ, ਕਿਉਂਕਿ ਸੰਤ ਦੀ ਧੂੜ ਤੇ ਸੰਸਾਰ ਦੇ ਮੱਥੇ ਦੀ ਧੂੜ ਹੁੰਦੀ ਹੈ, ਉਹ ਤੇ ਪਾਵਨ ਹੁੰਦੀ ਹੈ, ਉਹ ਤੇ ਮਹਾਨ ਹੁੰਦੀ ਹੈ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਮੈਂ ਤੇ ਇੱਕੋ ਹੀ ਦਾਨ ਮੰਗਦਾ, ਜੇ ਤੂੰ ਦੇਵੇਂ, ਜੇ ਤੂੰ ਰਾਜ਼ੀ ਹੋਵੇਂ ਮੈਨੂੰ ਦਾਨ ਦੇਣ ਦੇ ਚ, ਤਾਂ ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਜੋ ਤੇਰੇ ਨਾਲ ਜੁੜੇ ਹੋਏ ਨੇ, ਜੋ ਸਚਿਆਰ ਹੋ ਗਏ ਨੇ, ਜਿਨ੍ਹਾਂ ਦੇ ਸਾਰੇ ਪਾਪ ਧੁਲ ਗਏ ਨੇ, ਉਹਨਾਂ ਦੇ ਪੈਰਾਂ ਦੀ ਤਲੀਆਂ ਦੀ ਜਿਹੜੀ ਖਾਕ ਹੈ, ਜੇ ਕਿਧਰੇ ਮੈਨੂੰ ਮਿਲੇ ਤਾਂ ਮੈਂ ਆਪਣੇ ਮੱਥੇ ਤੇ ਲਾਵਾਂ, ਮੈਂ ਆਪਣੇ ਮਸਤਕ ਤੇ ਲਾਵਾਂ। ਔਰ ਆਮ ਸਿੱਖ ਜਗਤ ਦੇ ਵਿੱਚ ਤੇ ਧਾਰਮਿਕ ਦੁਨੀਆ ਦੇ ਵਿੱਚ ਇਹ ਆਖਿਆ ਜਾਂਦਾ ਹੈ, ਐਸੇ ਪੁਰਸ਼ਾਂ ਦੀ ਚਰਨ ਧੂੜੀ ਮੱਥੇ ਦੇ ਮਾੜੇ ਰੇਖ ਹੀ ਮਿਟਾ ਦੇਂਦੀ ਹੈ।
ਮਸਤਕ ਨੂੰ ਪਾਵਨ ਕਰ ਦਿੰਦੀ ਏ, ਮਹਾਨ ਬਣਾ ਦਿੰਦੀ ਏ। ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ। ਸਾਹਿਬ ਕਹਿੰਦੇ ਨੇ ਝੂਠ ਦੀ ਪਕੜ ਨੂੰ, ਝੂਠ ਦੇ ਲਾਲਚ ਨੂੰ ਇੱਕ ਪਾਸੇ ਰੱਖ ਕੇ ਐ ਬੰਦੇ ਮਨ ਨੂੰ ਇਕਾਗਰ ਕਰਕੇ ਉਹ ਜੋ ਨ ਲਖੇ ਜਾਣ ਵਾਲਾ ਅਲਖ ਪ੍ਰਮਾਤਮਾ ਹੈ, ਉਹਦਾ ਧਿਆਨ ਜੋੜ, ਉਹਦਾ ਚਿੰਤਨ ਕਰ। ਇਸ ਤਰੀਕੇ ਨਾਲ ਹੀ ਤੂੰ ਸਚਿਆਰ ਹੋ ਹੋ ਸਕੇਗਾ। ਫਲ ਤੇ ਵੇਹੋ ਪਾਈਏ, ਜੇ ਵੇਹੀ ਕਾਰ ਕਮਾਈਏ। ਇੱਕ ਗੱਲ ਚੇਤੇ ਕਰਕੇ ਤੂੰ ਸੁਣ ਲੈ ਕਿ ਜੈਸਾ ਤੂੰ ਬੀਜ ਬੋਏਗਾ ਵੈਸੇ ਹੀ ਫਲ ਤੈਨੂੰ ਪ੍ਰਾਪਤ ਹੋਣਗੇ। ਤੂੰ ਫਲ ਤੇ ਦ੍ਰਿਸ਼ਟੀ ਨਾ ਰੱਖ, ਬੀਜ ਤੇ ਦ੍ਰਿਸ਼ਟੀ ਰੱਖ। ਸੰਸਾਰੀ ਹਰ ਵਕਤ ਫਲ ਤੇ ਦ੍ਰਿਸ਼ਟੀ ਰੱਖਦਾ ਹੈ, ਆਪਣੇ ਬੀਜ ਤੇ ਨਹੀਂ। ਬੀਜ ਗਲਤ ਬੋਈ ਜਾਂਦਾ ਹੈ ਤੇ ਫਲ ਦੀ ਕਲਪਨਾ ਬੜੀ ਚੰਗੀ ਕਰੀ ਜਾਂਦਾ ਹੈ। ਐ ਸੁਖ ਮਿਲੇ, ਐ ਸੁਖ ਮਿਲੇ, ਐ ਆਨੰਦ ਮਿਲੇ, ਐ ਰਸ ਮਿਲੇ, ਇਹ ਫਲ ਨੇ। ਤੇ ਦ੍ਰਿਸ਼ਟੀ ਫਲ ਤੇ ਹੈ ਤੇ ਬੋਈ ਜਾਂਦਾ ਹੈ ਕੰਡੇ। ਬਾਬੇ ਫਰੀਦ ਦਾ ਬੜਾ ਸੋਹਣਾ ਕਹਿਣਾ ਹੈ, ਲੋੜੇ ਦਾਗ ਬਿਜੂਰੀਆਂ, ਕਿੱਕਰ ਬੀਜੇ ਜੱਟ, ਹੰਢੇ ਉਨ ਕਤਾਏਂ ਦਾ ਪੈਂਦਾ ਲੋੜੇ ਪੱਟ। ਮੰਗਦਾ ਹੈ ਇਹ ਅੰਗੂਰ, ਦਾਖ, ਖੁਰਮਾਣੀਆਂ, ਤੇ ਬੀਜਦਾ ਇਹ ਜੱਟ ਕੀ ਹੈ? ਕਿੱਕਰ। ਬੀਜ ਤੇ ਧਿਆਨ ਹੀ ਨਹੀਂ ਹੈ। ਭਗਤ ਉਹ ਹੈ, sant ਉਹ ਹੈ, ਦ੍ਰਿਸ਼ਟੀ ਬੀਜ ਤੇ ਹੈ, ਫਲ ਤੇ ਨਹੀਂ। ਬਸ ਜੀਵਨ ਦੀਆਂ ਇਹ ਦੋ ਸ਼ੈਲੀਆਂ ਨੇ, ਦ੍ਰਿਸ਼ਟੀ ਬੀਜ ਤੇ ਹੈ, ਫਲ ਤੇ ਨਹੀਂ, ਇਹ ਭਗਤ ਹੈ। ਤੇ ਜਦ ਦ੍ਰਿਸ਼ਟੀ ਬਾਰ-ਬਾਰ ਬੀਜ ਤੇ ਹੋਵੇਗੀ, ਐਸਾ ਬੰਦਾ ਮਾੜਾ ਬੀਜ ਨਹੀਂ ਬੋਏਗਾ, ਕਿਉਂਕਿ ਦ੍ਰਿਸ਼ਟੀ ਬੀਜ ਤੇ ਹੈ, ਧਿਆਨ ਬੀਜ ਤੇ ਹੈ। ਤੇ ਸੰਸਾਰੀ ਉਹ ਧਿਆਨ ਫਲ ਤੇ ਹੈ, ਬੀਜ ਤੇ ਧਿਆਨ ਹੀ ਕੋਈ ਨਹੀਂ, ਬੀਜ ਨੂੰ ਵੇਖਦਾ ਹੀ ਨਹੀਂ, ਬੀਜ ਨੂੰ ਸੋਚਦਾ ਹੀ ਨਹੀਂ ਕਿ ਬੀਜ ਕੀ ਹੈ। ਧਿਆਨ ਫਲ ਤੇ ਹੈ, ਫਲ ਚੰਗਾ ਮਿਲੇ, ਫਲ ਮਿੱਠਾ ਮਿਲੇ, ਫਲ ਰਸਦਾਇਕ ਮਿਲੇ। ਬੀਜੀ ਜਾਂਦਾ ਹੈ ਜੰਡ ਤੇ ਕਿੱਕਰ, ਮੰਗਦਾ ਪਿਆ ਅੰਬ ਤੇ ਅੰਗੂਰ। ਇਹ ਸੰਸਾਰੀ ਦਾ ਲੱਛਣ ਹੈ। ਸਾਹਿਬ ਕਹਿੰਦੇ ਨੇ ਇਤਨੀ ਗੱਲ ਯਾਦ ਰੱਖੀਂ ਕਿ ਫਲ ਤੇਰੀ ਝੋਲੀ 'ਚ ਉਹੀ ਕੁਛ ਪੈਣਾ ਹੈ ਜੈਸਾ ਤੂੰ ਬੀਜੇਗਾ, ਜੈਸੀ ਕਾਰ ਕਮਾਵੇਂਗਾ। ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾ ਦੀ ਪਾਈਏ। ਜੇ ਕਿਧਰੇ ਪੂਰਬਲੇ ਸੰਸਕਾਰ ਹੋਵਣ, ਪੂਰਬਲਾ ਸੰਸਕਾਰ ਅੱਜ ਤੋਂ ਪਹਿਲੇ ਜੋ ਕੁਝ ਵੀ ਕੀਤਾ ਹੈ ਉਹ ਪੂਰਬਲਾ ਕੀਤਾ ਹੈ। ਇੱਕ ਦਿਨ ਜੋ ਪਹਿਲੇ ਕੀਤਾ ਹੈ, ਇੱਕ ਮਹੀਨਾ ਜੋ ਪਹਿਲੇ ਕੀਤਾ ਹੈ, ਇੱਕ ਸਾਲ ਜੋ ਪਹਿਲੇ ਕੀਤਾ ਹੈ, ਇੱਕ ਜਨਮ ਜੋ ਪਹਿਲੇ ਕੀਤਾ ਹੈ, ਉਹ ਪੂਰਬਲਾ ਹੈ। ਜੋ ਕੱਲ ਕਰ ਚੁੱਕੇ ਹਾਂ ਗੁਜ਼ਰੇ ਹੋਏ ਦੇ ਚ, ਉਹਦੇ ਵੀ ਸੰਸਕਾਰ ਬਣਨਗੇ। ਜੋ ਇੱਕ ਮਹੀਨਾ ਪਹਿਲੇ ਕਰ ਚੁੱਕੇ ਹਾਂ ਉਹਦੇ ਵੀ ਸੰਸਕਾਰ ਬਣਨਗੇ। ਅੱਜ ਤੋਂ ਪਹਿਲੇ ਜੋ ਕੁਝ ਵੀ ਹੈ ਉਹ ਸਭ ਕੁਝ ਪੂਰਬਲਾ ਹੈ। ਤੇ ਮਹਾਰਾਜ ਕਹਿੰਦੇ ਨੇ ਕਿਸੇ ਦਾ ਪੂਰਬਲਾ ਕੋਈ ਲਿਖਿਆ ਲੇਖ ਹੋਵੇ, ਜਿਸ ਨੇ ਕੁਝ ਪੂਰਬ ਦੇ ਚ ਬੀਜਿਆ ਹੈ, ਭਾਵ ਜਿਸ ਨੇ ਕੁਝ ਕੱਲ ਬੀਜਿਆ ਤੇ ਅੱਜ ਫਲ ਦੀ ਇੱਛਾ ਕਰੇਗਾ।